ਸਰ, ਜਿਹੜੀ ਪੀਸੀ ਕੀਤੀ ਜਾ ਰਹੀ ਹੈ, ਇਹਦਾ ਕੀ ਮੋਟਿਵ ਹੈ ਜੀ?
ਇਹ ਨਾ ਜੀ ਨਾਨਕਪੁਰ ਜਗੇੜਾ ਰੋਡ ਤੇ ਕਪਿਲਾ ਫਿਲਿੰਗ ਸਟੇਸ਼ਨ ਹੈ।
ਜੀ।
ਤਰੀਕ 29/4/25 ਨੂੰ ਸਾਨੂੰ ਸ਼ਾਮ ਨੂੰ ਇਤਲਾਹ ਮਿਲੀ ਸੀ ਉਹਦੇ ਮੈਨੇਜਰ ਵੱਲੋਂ, ਬੂਟਾ ਖਾਨ ਵੱਲੋਂ, ਵੀ ਇਹਨਾਂ ਦੇ ਪੰਪ ਤੇ ਜਿਹੜੇ ਬੰਦੇ ਕਰਿੰਦੇ ਕੰਮ ਕਰਦੇ ਨੇ, ਪ੍ਰਵੀਨ ਕੁਮਾਰ ਤੇ ਸਿਕੰਦਰ ਝਾ, ਇਹ ਉੱਥੋਂ ਕਰੀਬ 1.5 ਲੱਖ ਰੁਪਏ ਚੋਰੀ ਕਰਕੇ ਨੱਠ ਗਏ ਨੇ।
ਜੀ, ਠੀਕ ਹੈ ਜੀ।
ਤੇ ਇਹ ਜਦੋਂ ਸਾਡੇ ਕੋਲ ਆਏ, ਅਸੀਂ ਮੁਕੱਦਮਾ ਦਰਜ ਕੀਤਾ ਇਹਨਾਂ ਦੇ ਖਿਲਾਫ ਬਾਈ ਨੇਮ, ਤੇ ਐਸਐਚਓ ਸਾਹਿਬ, ਇਹਨਾਂ ਦੀ ਟੀਮ, ਆਪਣੇ ਇੰਚਾਰਜ ਚਰਨਜੀਤ ਜਿਹੜੇ ਹੈਗੇ ਨੇ, ਇਹਨਾਂ ਨੇ ਕਾਫੀ ਐਫਰਟਸ ਕਰਕੇ ਦੋਨਾਂ ਨੂੰ ਫੜਿਆ ਤੇ 1,38,000 ਰੁਪਇਆ ਬਰਾਮਦ ਕਰਵਾਇਆ।
ਤੇ ਪਹਿਲਾਂ ਵੀ ਸਰ ਇਹਨਾਂ ਤੋਂ ਕੋਈ ਮੁਕੱਦਮੇ ਦਰਜ ਨੇ ਜੀ?
ਉਹ ਅਸੀਂ ਇਨਵੈਸਟੀਗੇਸ਼ਨ ਦੇ ਫਰਦਰ ਉਹਦਾ ਪਾਰਟ ਹੈ, ਉਹ ਦੇਖ ਕੇ ਅਸੀਂ।
ਤੇ ਇਹ ਪਿੱਛੋਂ ਕਿੱਥੋਂ ਦੇ ਰਹਿਣ ਵਾਲੇ ਨੇ ਜੀ ਇਹ?
ਇਹ ਹੈਗੇ ਜੀ ਪ੍ਰਵੀਨ ਕੁਮਾਰ ਝਾ ਲਡੌਰ ਹੈ ਜੀ, ਪੀਐਸ ਗਿਆ ਘਾਟ, ਡਿਸਟ੍ਰਿਕਟ ਮੁਜ਼ੱਫਰਪੁਰ, ਬਿਹਾਰ ਦੇ ਨੇ ਜੀ।
ਠੀਕ ਹੈ ਜੀ। ਤੇ ਪਹਿਲਾਂ ਵੀ ਇਹਨਾਂ ਨੇ ਕਦੇ ਅੰਜਾਮ ਦਿੱਤਾ ਇਦਾਂ ਦੀ ਵਾਰਦਾਤਾਂ ਨੂੰ ਤਰੀਕੇ?
ਉਹ ਹੁਣ ਇਨਵੈਸਟੀਗੇਸ਼ਨ ਕਰ ਰਹੇ ਜੀ, ਇਹਨਾਂ ਨੂੰ ਰਿਮਾਂਡ ਲਿਆ ਹੈ, ਉਹਦੇ ਵਿੱਚ ਸਾਰਾ ਕਲੀਅਰ ਕਰਾਂਗੇ।
ਤੇ ਕਿੰਨੇ ਦਿਨਾਂ ਦਾ ਰਿਮਾਂਡ ਸਰ ਇਹਨਾਂ ਦਾ ਲਿਆ ਜੀ?
ਇਹਨਾਂ 2 ਦਿਨ ਦਾ ਸੀਗਾ।
ਤੇ ਕਿਹੜੀ ਕਿਹੜੀ ਧਾਰਾਵਾਂ ਨਾਲ ਪਰਚੇ ਦਰਜ ਕੀਤੇ ਨੇ
ਇਹ 303 ਯਾਨੀ 379, 303 ਜਿਮਨ 2, 317 2, 338
ਜੀ।
ਬੀਐਨਐਸ ਦੀ।
ਠੀਕ ਹੈ ਸਰ, thank you.